ਬਾਬਾ ਜੀ, ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਹਾਂ, ਮੈਂ ਇੱਕ ਬਹੁਤ ਹੀ ਗਰੀਬ ਆਦਮੀ, ਰਿਕਸ਼ਾ ਚਲਾ ਰਿਹਾ ਤੀਹ ਚਾਲੀ ਸਾਲ ਤੋਂ। ਮੇਰੀ ਗੱਡੀ ਬੜੀ ਖਰਾਬ ਆ। ਮੇਰੀ ਥੋੜ੍ਹੀ ਜਿਹੀ ਮਦਦ ਕੀਤੀ ਜਾਵੇ ਜਾਂ ਰਿਕਸ਼ਾ ਰਿਪੇਅਰ ਕੀਤੀ ਜਾਵੇ ਜਾਂ ਮੈਨੂੰ ਕੋਈ ਸਾਧਨ ਦਿੱਤਾ ਜਾਵੇ। ਮੈਂ ਨਾ ਦਿਹਾੜੀ 'ਚ ਤਿੰਨ ਤਿੰਨ ਵਾਰੀ ਪੈਂਚਰ ਵੀ ਲਵਾ ਲੈਂਦਾ ਹਾਂ, ਪਰ ਜੋ ਕਮਾਈ ਮੇਰੇ ਘਰ ਖਰਚਾ ਨਹੀਂ। ਮੇਰਾ ਇੱਕ ਵੱਡਾ ਲੜਕਾ ਹੀ ਪੂਰਾ ਹੋ ਗਿਆ, ਛੋਟਾ ਲੜਕਾ ਉਹਨੂੰ ਟੀਬੀ ਆ ਜੀ, ਉਹਦਾ ਮੈਂ ਇਲਾਜ ਵੀ ਕਰਵਾ ਰਿਹਾ ਜੀ। ਬਾਬਾ ਜੀ, ਬਹੁਤ ਖੁਸ਼ ਹਾਂ ਮੈਂ ਅੱਜ।
ਹੈਂ?
ਅੱਜ ਮੇਰਾ ਖੁਸ਼ੀ ਨਾਲ ਸਮਾ ਨਹੀਂ ਰਿਹਾ। ਅੱਜ ਮੈਂ ਯਾਰ ਰੋਜ਼ ਕਦੀ ਪੈਂਡਲ ਟੁੱਟ ਗਿਆ, ਕਦੀ ਪੈਂਚਰ ਹੋ ਗਈ, ਕਦੀ ਕੁਛ ਹੋ ਗਿਆ।
ਵਾਹਿਗੁਰੂ ਵਾਹਿਗੁਰੂ।
ਇੱਧਰੋਂ ਕਮਾਓ ਉੱਤੇ ਲਾ ਦੇ ਨਾਲ ਹੀ।
ਨਹੀਂ, ਗੁਰੂ ਰਾਮਦਾਸ ਪਾਤਸ਼ਾਹ ਨੇ ਕਿਰਪਾ ਕਰਤੀ, ਹੁਣ ਤੁਹਾਨੂੰ ਰੇਹੜੀ ਮਿਲ ਗਈ ਹੈ। ਹੁਣ ਫਿਰ ਤੇ ਇਹੀ ਲੈ ਕੇ ਜਾਇਓ, ਅਗਲੇ ਨੇ ਕਹਿਣਾ ਕਿੱਥੋਂ ਲੈ ਕੇ ਆਇਆ ਨਵੀਂ ਰੇਹੜੀ।
ਉਹ ਦੱਸਾਂਗੇ।
ਧੰਨ ਗੁਰੂ ਰਾਮਦਾਸ। ਕੋਈ ਨਹੀਂ ਪਾਪਾ ਜੀ, ਠੀਕ ਹੈ। ਕੀ ਹੋ ਗਿਆ, ਉੱਥੋਂ ਤਿਆਰ ਹੋ ਗਈ ਹੈ?
ਬਸ ਹੋ ਗਿਆ, ਬਸ ਢੱਕਣ ਜਿਹਾ ਹੀ ਲਾਉਣਾ ਉੱਪਰ ਜਾ ਕੇ।
ਠੀਕ ਹੈ, ਠੀਕ ਹੈ, ਚਲੋ ਕੋਈ ਨਹੀਂ। ਤੇ ਤੇ ਪਾਪਾ ਜੀ, ਨਹੀਂ ਨਹੀਂ ਕਰ ਲਓ ਮਾੜਾ ਜਿਹਾ ਤੁਸੀਂ, ਠੀਕ ਹੈ। ਤੇ ਪਾਪਾ ਜੀ, ਤੁਹਾਡੇ ਔਰ ਉਹਦੀ ਅਮਾਉਂਟ ਦੇ ਦਿੱਤੀ ਹੈ, ਠੀਕ ਹੈ ਜੀ, ਗੁਰੂ ਸਾਹਿਬ ਵੱਲੋਂ, ਠੀਕ ਹੈ। ਅਸੀਂ ਕੁਛ ਨਹੀਂ ਕੀਤਾ, ਅਸੀਂ ਕੁਛ ਨਹੀਂ ਕੀਤਾ, ਮਹਾਰਾਜ ਨੇ ਦਿੱਤੇ, ਠੀਕ ਹੈ ਜੀ। ਹਾਂ,
ਨੇ ਆਪੇ ਹੀ ਕਿਹਾ, ਕਹਿੰਦੇ ਹੈਗੇ ਆ ਬੰਦੇ ਨਿਰਵੈਰ ਭਾਜੀ ਤੇ ਉਹ ਤੁਹਾਡੀ ਮਦਦ ਕਰ ਸਕਦੇ। ਉਹਨਾਂ ਨੇ ਕਈਆਂ ਨੂੰ ਕਈਆਂ ਨੂੰ ਰਿਕਸ਼ੇ ਲੈ ਕੇ ਦਿੱਤੇ ਆ।
ਮਦਦ ਕਰ ਸਕਦੇ। ਠੀਕ ਹੈ, ਠੀਕ ਹੈ। ਪਰ ਤੁਹਾਨੂੰ ਲੱਗਦਾ ਸੀ ਕਿ ਆਪਾਂ ਹੈਲਪ ਕਰਾਂਗੇ?
ਉਹਨਾਂ ਨੇ ਉਸੇ ਵੇਲੇ ਮੇਰੇ ਹਾਂ ਬਿ- ਬਿਲਕੁਲ ਲੱਗਦਾ ਸੀ ਜੀ।
ਤੁਹਾਨੂੰ ਲੱਗਦਾ ਸੀ? ਲੱਗਦਾ ਸੀ?
ਹਾਂ, ਤਾਂ ਹੀ ਤਾਂ ਮੈਂ ਉਹਨਾਂ ਕੋਲ ਭੱਜ ਕੇ ਜਾਂਦਾ ਹਾਂ।
ਅੱਛਾ, ਤੁਹਾਨੂੰ ਲੱਗਦਾ ਸੀ ਕਿ ਕਰਨਗੇ ਦੁਮਾਰੇ ਵਾਲੇ ਸਿੰਘ ਹੈਲਪ?
ਮੈਨੂੰ ਹਾਂਜੀ, ਉਹਨਾਂ ਨੇ ਉਹਨਾਂ ਨੇ ਫਿਰ ਇਹ ਵੀ ਗੱਲ ਦੱਸੀ ਸੀ ਬਈ ਇਹ ਸਾਡੇ ਲਾਗੇ ਇੱਕ ਬੈਟਰੀ ਚੋਰੀ ਹੋ ਗਈ ਸੀ।
ਕੀ? ਹਾਂ
ਉਹਨਾਂ ਦੇ ਉਹ ਕਿਸੇ ਨੇ ਵੀਡੀਓ ਪਾਤੀ, ਉਹ ਘਰ ਆਣ ਕੇ ਪੰਜਾਹ ਹਜ਼ਾਰ ਰੁਪਈਆ ਦੇ ਗਏ।
ਹਾਂ, ਦੇ ਕੇ ਗਿਆ ਸੀ।
ਹਾਂਜੀ, ਉਹ
ਗੁਰੂ ਰਾਮਦਾਸ ਪਾਤਸ਼ਾਹ ਕਰਦੇ, ਮੈਂ ਕੌਣ ਹੁੰਦਾ ਦੇਣ ਵਾਲਾ ਜੀ, ਦੇਣ ਵਾਲਾ ਤਾਂ ਅਕਾਲ ਪੁਰਖ ਹੈ।
ਹਾਂਜੀ, ਤੇ ਮੈਨੂੰ ਸ- ਆ ਇੱਕ ਸੱਜਣ ਸਵੇਰੇ ਆਏ, ਮੈਂ ਹਨੂੰਮਾਨ ਮੰਦਿਰ ਬੈਠਾ ਸੀ, ਕਹਿੰਦਾ ਜੀ ਅੰਕਲ ਜੀ ਸਤਿ ਸ੍ਰੀ ਅਕਾਲ।
ਹਾਂ ਹਾਂ
ਮੈਂ ਕਿਹਾ ਸਤਿ ਸ੍ਰੀ ਅਕਾਲ। ਕਹਿੰਦੇ ਤੁਹਾਡਾ ਨਾਂ ਰਮਨ ਕੁਮਾਰ ਆ? ਮੈਂ ਕਿਹਾ ਹਾਂਜੀ।
ਹਾਂ
ਕਹਿੰਦੀ ਤੁਹਾਡਾ ਤੁਹਾਡੀ ਮੈਂ ਵੀਡੀਓ ਵੇਖੀ ਆ।
ਹਾਂ ਹਾਂ
ਉਹਨੇ ਖੋਲ ਕੇ ਮੈਨੂੰ ਵੀ ਵਿਖਾਤੀ ਤੇ ਕਹਿਣ ਲੱਗੇ ਭਾਜੀ ਕਿੱਥੇ ਗਿਆ ਤੈਨੂੰ ਆਉਣ ਵਾਸਤੇ?
ਹਾਂ,
ਮੈਂ ਕਿਹਾ ਫਲਾਣੀ ਜਗ੍ਹਾ ਗਿਆ ਸੀਗਾ।
ਮਿਲਣਾ ਹੋਣਾ ਉਹਨਾਂ ਨੇ ਤਾਂ ਕਰਕੇ ਕਹਿੰਦੇ ਨੇ। ਚਲੋ ਤੁਹਾਨੂੰ ਮਤਲਬ ਹੈਗਾ ਸੀ ਕਿ ਦੇਣਗੇ, ਹੈਂ?
ਹਾਂ, ਤੇ ਉਹਨੇ ਵਿਖਵਾ ਦੇਣਾ ਧੰਨ ਧੰਨ ਗੁਰੂ ਰਾਮ।
ਗੁਰੂ ਰਾਮਦਾਸ। ਚਲੋ ਠੀਕ ਹੈ, ਕਰ ਚੱਲ ਯਾਰ, ਠੀਕ ਹੈ,
ਹੋਰ ਕੁਛ ਨਹੀਂ ਕਰਨਾ, ਬਾਜ਼ਾਰ 'ਚ ਗੱਡੀ ਵੇਖੋਗੇ ਤੇ ਤੁਸੀਂ ਕਿਤੇ ਆਉਂਦਿਆਂ ਜਾਂਦਿਆਂ ਤੁਸੀਂ ਕਹੋਗੇ।
ਠੀਕ ਹੈ ਪਿਆਰਿਓ, ਧੰਨਵਾਦ ਜੀ, ਧੰਨਵਾਦ ਪਿਆਰਿਓ। ਚਲੋ ਠੀਕ ਹੈ ਜੀ।